ਪਿਛਲੇ ਦਿਨੀਂ ਸਾਡੇ ਬਹੁਤ ਸਾਰੇ ਭਰਾਵਾਂ ਤੇ ਪਰਚੇ ਕੀਤੇ ਗਏ ਸੀ, ਘੜੰਮ ਚੌਧਰੀਆਂ ਵੱਲੋਂ ਪਰਚੇ ਕਰਾਏ ਗਏ ਸੀ, ਜਿਹੜੇ ਜਬਰੀ ਸਾਡੀਆਂ ਜ਼ਮੀਨਾਂ ਨੂੰ ਵਾਹ ਰਹੇ ਆ। ਤਾਂ ਅੱਜ ਤੱਕ ਉਹਨਾਂ ਲੋਕਾਂ ਦੇ ਜੋ ਪਰਚੇ ਆ ਸ਼ਾਇਦ ਚੱਲਦੇ ਹੋਣਗੇ, ਤਾਂ ਉਹਨਾਂ ਲੋਕਾਂ ਦੇ ਵੀ ਕੰਨਾਂ ਵਿੱਚ ਦੀ ਇਹ ਆਵਾਜ਼ ਕੱਢ ਦੇਣਾ ਚਾਹੁੰਦਾ ਕਿ ਭਾਈ ਇਕੱਲੇ ਇਕੱਲੇ ਮਰਨ ਨਾਲੋਂ ਚੰਗਾ ਕਿ ਇਕੱਠਿਆਂ ਹੋ ਕੇ ਲੜਿਆ। ਹੱਕ ਸੱਚ ਦੀ ਲੜਾਈ ਆ। ਅੱਜ ਤੁਹਾਡੀਆਂ ਜ਼ੁਬਾਨਾਂ ਨੂੰ ਤਾਲੇ ਕਿਉਂ ਲੱਗੇ ਆ? ਕਿਉਂ ਮੌਸਮੀ ਬਰਸਾਤੀ ਡੱਡੂ ਬਣ ਕੇ ਤੁਸੀਂ ਉਦੋਂ ਨਿਕਲਦੇ ਹੁੰਦੇ ਜਦੋਂ ਇਲੈਕਸ਼ਨ ਨੇੜੇ ਆ ਜਾਂਦਾ? ਅੱਜ ਲੋੜ ਆ, ਜਿਸ ਤਰ੍ਹਾਂ ਕਿਸਾਨਾਂ ਦਾ ਸਾਥ 85% ਲੋਕਾਂ ਨੇ ਜਾ ਕੇ ਦਿੱਤਾ ਸੀ ਜਾਤ ਪਾਤ ਭੇਦਭਾਵ ਤੋਂ ਅਲੱਗ ਹੋ ਕੇ, ਤਾਂ ਅੱਜ ਇਸੇ ਤਰ੍ਹਾਂ 85% ਲੋਕਾਂ ਨੂੰ ਤੁਹਾਡੀ ਜ਼ਰੂਰਤ ਆ। ਜ਼ਿਲ੍ਹਾ ਮੋਗਾ ਦੇ ਵਿੱਚ ਅਸੀਂ ਇੱਕ ਮਾਰਚ ਕੱਢ ਰਹੇ ਹਾਂ। ਮੋਟਰਸਾਈਕਲ ਤੇ ਮਾਰਚ ਕੱਢਿਆ ਜਾਵੇਗਾ ਔਰ ਗੱਡੀਆਂ ਵੀ ਹੋਣਗੀਆਂ ਉਹਦੇ ਵਿੱਚ ਸ਼ਾਮਲ, ਜਿਸ ਦੇ ਵਿੱਚ ਕਮ ਸੇ ਕਮ 7 ਤੋਂ 10 ਪਿੰਡਾਂ ਦੇ ਵਿੱਚ ਦੀ ਸਾਡਾ ਫੇਰਾ ਹੋਵੇਗਾ ਔਰ ਲੋਕਾਂ ਨੂੰ ਜਾਗਰਤ ਕੀਤਾ ਜਾਵੇਗਾ ਕਿ ਭਾਈ ਵਹੀਰਾਂ ਘੱਤ ਕੇ ਤੁਸੀਂ ਮਲੌਦ ਸਾਹਿਬ ਹੁਣਾਂ ਦਾ ਸਾਥ ਦੇਣ ਵਾਸਤੇ ਨਾਭੇ ਪਟਿਆਲੇ ਦੀ ਧਰਤੀ ਤੇ ਪਹੁੰਚੋ। ਜਿਵੇਂ ਕਿਸਾਨਾਂ ਦਾ ਸਹਿਯੋਗ ਦੇਣ ਵਾਸਤੇ ਨਾ ਆਪਣਾ ਸ਼ੰਭੂ ਬਾਰਡਰ ਤੇ, ਘਨੌਰੀ ਬਾਰਡਰ ਤੇ ਲੋਕ ਪਹੁੰਚੇ ਸੀ, ਇਸ ਤਰ੍ਹਾਂ ਪਹੁੰਚੋ ਭਾਈ, ਤਾਂ ਕਿ ਬਹੁਤ ਜਲਦੀ ਰਾਜ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ ਔਰ ਲੋਕ ਸਭਾ ਦੇ ਵਿੱਚ ਬੈਠੇ ਜੋ ਇੱਥੋਂ ਅਸੀਂ ਜਿਤਾ ਕੇ ਭੇਜੇ ਆ, ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਭਾਈ ਕਿ ਇਹ ਵੀ ਮੁੱਦਾ ਔਰ ਲੋਕ ਸਭਾ ਦੇ ਵਿੱਚ ਉਠਾਉਣਾ ਚਾਹੀਦਾ। ਕਣਕ ਦੀ ਖੇਤੀ ਵੱਢਣ ਦੀ ਲੇਬਰ ਦੀ ਗੱਲ ਕੀਤੀ ਜਾਵੇ, ਚਾਹੇ ਮਜ਼ਦੂਰ ਦੀ ਲੇਬਰ ਦੀ ਗੱਲ ਕੀਤੀ ਜਾਵੇ, ਹਰ ਇੱਕ ਵਰਗ ਦੇ 85% ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ। ਸੋ ਆਪ ਸਭ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਮੋਗੇ ਜ਼ਿਲ੍ਹੇ ਦੇ ਵਿੱਚ ਸਾਡੇ ਵੱਲੋਂ, ਯਾਨੀ ਕਿ ਦਾਸ sukhdev singh ਲੁਹਾਰਾ ਵੱਲੋਂ ਤੇ ਸਾਡੇ ਸਮੂਹ ਲੀਡਰ ਸਾਹਿਬਾਨਾਂ ਵੱਲੋਂ ਮੋਟਰਸਾਈਕਲ ਤੇ ਰੋਡ ਮਾਰਚ 8 ਤੋਂ 10 ਪਿੰਡਾਂ ਦਾ ਕੱਢਿਆ ਜਾਵੇਗਾ। ਲੋਕਾਂ ਨੂੰ ਜਾਗਰਤ ਕੀਤਾ ਜਾਵੇਗਾ ਕਿ ਭਾਈ ਵਹੀਰਾਂ ਘੱਤ ਕੇ ਮਲੌਦ ਸਾਹਿਬ ਹੁਣਾਂ ਦਾ ਸਹਿਯੋਗ ਦੇਣ ਵਾਸਤੇ। ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਪੰਜਾਬ ਦੇ ਸਮੂਹ ਨਿਵਾਸੀਆਂ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਜਿਵੇਂ ਕਿ ਆਪ ਜੀ ਜਾਣਦੇ ਹੋ ਕਿ ਪਿਛਲੇ 18 ਦਿਨ ਤੋਂ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਜੋ ਸੰਘਰਸ਼ ਮੁਕੇਸ਼ ਮਲੌਦ ਜ਼ੋਨਲ ਪ੍ਰਧਾਨ ਤੇ ਗੁਰਵਿੰਦਰ ਸਿੰਘ ਬੌੜਾ ਜੀ ਜ਼ੋਨਲ ਸੈਕਟਰੀ, ਬਿੱਕਰ ਸਿੰਘ ਹਥੋਆ ਜੀ ਵਿੱਤ ਸਕੱਤਰ ਆ ਤੇ ਉਹਨਾਂ ਦੇ ਨਾਲ ਧਰਮਵੀਰ ਹਰੀਗੜ੍ਹ ਮੀਤ ਪ੍ਰਧਾਨ ਸਾਹਿਬ, ਜਿਨ੍ਹਾਂ ਦਾ ਕਾਫਲਾ ਪਿਛਲੇ 18 ਦਿਨ ਤੋਂ ਪਿੰਡ-ਪਿੰਡ ਹੁੰਦਿਆਂ ਹੋਇਆਂ ਅੱਜ 18ਵਾਂ ਦਿਨ ਚੱਲ ਰਿਹਾ, ਜਿਨ੍ਹਾਂ ਨੇ ਮੀਂਹ ਹਨੇਰੀ ਝੱਖੜ ਦੇ ਵਿੱਚ ਨਾ ਝੁਕਿਆ ਨਾ ਰੁਕਿਆ, ਗਰੀਬ ਦੀ ਆਵਾਜ਼ ਨੂੰ ਬੁਲੰਦ ਕਰਨ ਲਈ, 85% ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ, 85% ਲੋਕਾਂ ਦੇ ਹੱਕਾਂ ਦਾ ਪਹਿਰਾ ਦੇਣ ਲਈ ਜੋ ਮਲੋਟ ਸਾਹਿਬ ਹੋਣਾਂ ਨੇ ਬੀੜਾ ਉਠਾਇਆ, ਉਹਨਾਂ ਨੂੰ ਸਲੂਟ ਆ ਔਰ ਦਿਲੋਂ ਸਤਿਕਾਰ ਕਰਦੇ ਆ। ਆਪ ਲੀਡਰ ਸਾਹਿਬਾਨ ਦਾ ਮਲੋਟ ਸਾਹਿਬ ਅਕਸਰ ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਆ, ਤਾਂ ਉਹ ਦਿਨ ਵੀ ਦੇਖਿਆ ਜਦੋਂ 24-24 ਘੰਟੇ ਲਗਾਤਾਰ ਮੀਂਹ ਪਿਆ ਤੇ ਬਾਰਿਸ਼ ਦੇ ਵਿੱਚ ਤੁਹਾਡੇ ਸਾਰੇ ਸਾਜੋ ਸਮਾਨ, ਜੋ ਵੀ ਤੁਹਾਡੇ ਕੋਲੇ ਖਾਣ ਪੀਣ ਦਾ ਸਮਾਨ ਸੀ ਜਾਂ ਹੋਰ ਵਸਤੂਆਂ ਸੀ, ਉਹ ਸਾਰੀਆਂ ਭਿੱਜ ਚੁੱਕੀਆਂ ਸੀ। ਤੁਸੀਂ ਰੁਕੇ ਨਹੀਂ, ਤੁਸੀਂ ਝੁਕੇ ਨਹੀਂ। ਧੰਨਵਾਦ ਆਪ ਜੀ ਦਾ। ਸਾਡਾ ਵੀ ਹੱਕ ਬਣਦਾ ਕਿ ਇਸ ਆਵਾਜ਼ ਨੂੰ ਪੰਜਾਬ ਦੇ ਕੋਨੇ-ਕੋਨੇ ਵਿੱਚ ਪਹੁੰਚਾਈਏ ਤੇ ਉਸ ਤੋਂ ਬਾਅਦ ਭਾਰਤ ਦੇ ਕੋਨੇ-ਕੋਨੇ ਵਿੱਚ ਪਹੁੰਚਾਈਏ ਤੇ ਇੱਕ ਦਿਨ ਰਾਜ ਸਭਾ ਤੇ ਲੋਕ ਸਭਾ ਤੱਕ ਇਹ ਆਵਾਜ਼ ਆ ਜੋ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੀ ਪਹੁੰਚਣੀ ਚਾਹੀਦੀ ਆ। ਪਿਛਲੇ ਦਿਨੀਂ ਸਾਡੇ ਬਹੁਤ ਸਾਰੇ ਭਰਾਵਾਂ ਤੇ ਪਰਚੇ ਕੀਤੇ ਗਏ ਸੀ, ਘੜੰਮ ਚੌਧਰੀਆਂ ਵੱਲੋਂ ਪਰਚੇ ਕਰਾਏ ਗਏ ਸੀ, ਜਿਹੜੇ ਜਬਰੀ ਸਾਡੀਆਂ ਜ਼ਮੀਨਾਂ ਨੂੰ ਵਾਹ ਰਹੇ ਆ। ਤਾਂ ਅੱਜ ਤੱਕ ਉਹਨਾਂ ਲੋਕਾਂ ਦੇ ਜੋ ਪਰਚੇ ਆ ਸ਼ਾਇਦ ਚੱਲਦੇ ਹੋਣਗੇ, ਤਾਂ ਉਹਨਾਂ ਲੋਕਾਂ ਦੇ ਵੀ ਕੰਨਾਂ ਵਿੱਚ ਦੀ ਇਹ ਆਵਾਜ਼ ਕੱਢ ਦੇਣਾ ਚਾਹੁੰਦਾ ਕਿ ਭਾਈ ਇਕੱਲੇ ਇਕੱਲੇ ਮਰਨ ਨਾਲੋਂ ਚੰਗਾ ਕਿ ਇਕੱਠਿਆਂ ਹੋ ਕੇ ਲੜਿਆ ਜਾਵੇ। ਹੱਕ ਸੱਚ ਦੀ ਲੜਾਈ ਆ। ਅੱਜ ਤੁਹਾਡੀਆਂ ਜ਼ੁਬਾਨਾਂ ਨੂੰ ਤਾਲੇ ਕਿਉਂ ਲੱਗੇ ਆ? ਕਿਉਂ ਮੌਸਮੀ ਬਰਸਾਤੀ ਡੱਡੂ ਬਣ ਕੇ ਤੁਸੀਂ ਉਦੋਂ ਨਿਕਲਦੇ ਹੁੰਦੇ ਜਦੋਂ ਇਲੈਕਸ਼ਨ ਨੇੜੇ ਆ ਜਾਂਦਾ? ਅੱਜ ਲੋੜ ਆ, ਜਿਸ ਤਰ੍ਹਾਂ ਕਿਸਾਨਾਂ ਦਾ ਸਾਥ 85% ਲੋਕਾਂ ਨੇ ਜਾ ਕੇ ਦਿੱਤਾ ਸੀ ਜਾਤ ਪਾਤ ਭੇਦਭਾਵ ਤੋਂ ਅਲੱਗ ਹੋ ਕੇ, ਤਾਂ ਅੱਜ ਇਸੇ ਤਰ੍ਹਾਂ 85% ਲੋਕਾਂ ਨੂੰ ਤੁਹਾਡੀ ਜ਼ਰੂਰਤ ਆ ਭਾਈ। ਸਾਰੇ ਲੋਕ ਇਕੱਠੇ ਹੋ ਕੇ ਅੱਜ ਪਟਿਆਲਾ ਨਾਭਾ ਸਾਈਡ ਤੇ ਮੇਰੇ ਭਰਾ ਸੰਘਰਸ਼ ਕਰ ਰਹੇ ਆ ਪਿਛਲੇ 18 ਦਿਨ ਤੋਂ। ਆਪ ਸਭ ਪੰਜਾਬ ਨੂੰ ਮੇਰੀ ਨਿਮਰਤਾ ਸਹਿਤ ਅਪੀਲ ਆ ਕਿ ਭਾਈ ਵਹੀਰਾਂ ਘੱਤ ਕੇ ਜ਼ਮੀਨ ਪ੍ਰਾਪਤੀ ਸੰਘਰਸ਼ ਦੇ ਵਿੱਚ ਸ਼ਾਮਲ ਹੋਵੋ। ਨਾਲੇ ਅੱਜ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ, ਪਤਾ ਲੱਗ ਜੂਗਾ ਕਿ ਭਾਈ ਕਿਸਾਨ ਮਜ਼ਦੂਰ ਜਿੰਦਾਬਾਦ ਦੇ ਨਾਅਰੇ ਲੱਗਦੇ ਸੀ, ਨਾਲੇ ਪਤਾ ਲੱਗ ਜੂਗਾ ਕਿ ਅੱਜ ਕਿਹੜੇ ਕਿਸਾਨ ਸਾਡੇ ਨਾਲ ਹਮਦਰਦੀ ਰੱਖਦੇ ਆ, ਕਿਹੜੇ ਕਿਸਾਨ ਚਾਹੁੰਦੇ ਆ ਕਿ ਸਾਡੀਆਂ ਜ਼ਮੀਨਾਂ ਅਸੀਂ ਖੁਦ ਵਾਹੀਏ, ਸਾਡੇ ਹੱਕ ਸਾਨੂੰ ਮਿਲਣੇ ਚਾਹੀਦੇ ਆ। ਉਹ ਸਾਡੇ ਨਾਲ ਚੱਲੋ। ਤੇ ਮੈਂ ਆਪਣੇ ਭਰਾਵਾਂ ਨੂੰ ਵੀ ਨਿਮਰਤਾ ਸਹਿਤ ਬੇਨਤੀ ਕਰਦਾ, ਚਾਹੇ ਉਹ ਰਾਮਗੜ੍ਹੀਆ ਪਰਿਵਾਰ ਦੇ ਵਿੱਚੋਂ ਆ, ਚਾਹੇ ਉਹ ਕੰਬੋਜ ਸਿੱਖ ਪਰਿਵਾਰ ਦੇ ਵਿੱਚੋਂ ਆ, ਚਾਹੇ ਮਜ਼੍ਹਬੀ ਸਿੰਘ ਪਰਿਵਾਰ ਦੇ ਵਿੱਚੋਂ ਆ, ਚਾਹੇ ਕਿਸੇ ਵੀ ਕਮਿਊਨਿਟੀ ਦੇ ਨਾਲ ਸੰਬੰਧ ਰੱਖਦੇ ਆ, ਤੁਹਾਡੇ 85% ਹੱਕਾਂ ਦੇ ਲਈ ਲੜ ਰਹੇ ਆ ਮੁਕੇਸ਼ ਮਲੋਟ ਜੀ ਤੇ ਉਹਨਾਂ ਦੇ ਸਹਿਯੋਗੀ ਜੋ ਟੀਮ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਮੇਰੇ ਭਰਾ ਪਿਛਲੇ 18 ਦਿਨ ਤੋਂ ਲੜਦੇ ਪਏ, ਅੱਜ 18ਵਾਂ ਦਿਨ ਚੱਲਦਾ ਪਿਆ। ਭਾਈ, ਇਸ ਸਬੰਧ ਦੇ ਵਿੱਚ ਜ਼ਿਲ੍ਹਾ ਮੋਗਾ ਦੇ ਵਿੱਚ ਅਸੀਂ ਇੱਕ ਮਾਰਚ ਕੱਢ ਰਹੇ ਹਾਂ। ਮੋਟਰਸਾਈਕਲ ਤੇ ਮਾਰਚ ਕੱਢਿਆ ਜਾਵੇਗਾ ਔਰ ਗੱਡੀਆਂ ਵੀ ਹੋਣਗੀਆਂ ਉਹਦੇ ਵਿੱਚ ਸ਼ਾਮਲ, ਜਿਸ ਦੇ ਵਿੱਚ ਕਮ ਸੇ ਕਮ 7 ਤੋਂ 10 ਪਿੰਡਾਂ ਦੇ ਵਿੱਚ ਦੀ ਸਾਡਾ ਫੇਰਾ ਹੋਵੇਗਾ ਔਰ ਲੋਕਾਂ ਨੂੰ ਜਾਗਰਤ ਕੀਤਾ ਜਾਵੇਗਾ ਕਿ ਭਾਈ ਵਹੀਰਾਂ ਘੱਤ ਕੇ ਤੁਸੀਂ ਮਲੋਟ ਸਾਹਿਬ ਹੁਣਾਂ ਦਾ ਸਾਥ ਦੇਣ ਵਾਸਤੇ ਨਾਭੇ ਪਟਿਆਲੇ ਦੀ ਧਰਤੀ ਤੇ ਪਹੁੰਚੋ, ਜਿਵੇਂ ਕਿਸਾਨਾਂ ਦਾ ਸਹਿਯੋਗ ਦੇਣ ਵਾਸਤੇ ਨਾ ਆਪਣਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲੋਕ ਪਹੁੰਚੇ ਸੀ, ਇਸ ਤਰ੍ਹਾਂ ਪਹੁੰਚੋ ਭਾਈ, ਤਾਂ ਕਿ ਬਹੁਤ ਜਲਦੀ ਰਾਜ ਸਰਕਾਰ ਦੇ ਕੰਨਾਂ ਤੇ ਜੂੰ ਸਰਕੇ ਔਰ ਲੋਕ ਸਭਾ ਦੇ ਵਿੱਚ ਬੈਠੇ ਜੋ ਇੱਥੋਂ ਅਸੀਂ ਜਿਤਾ ਕੇ ਭੇਜਿਆ, ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਭਾਈ ਕਿ ਇਹ ਵੀ ਮੁੱਦਾ ਔਰ ਲੋਕ ਸਭਾ ਦੇ ਵਿੱਚ ਉਠਾਉਣਾ ਚਾਹੀਦਾ। ਰਾਜ ਸਭਾ ਦੇ ਵਿੱਚ ਜਿਹੜੇ 92 ਲੋਕ ਜਿਤਾ ਕੇ ਭੇਜੇ ਆ, ਉਹਨਾਂ ਨੂੰ ਪਤਾ ਲੱਗੇ ਕਿ ਭਾਈ ਇਹ ਮੁੱਦਾ ਵੀ ਜਿਹੜਾ ਹੈਗਾ ਉਠਾਉਣਾ ਚਾਹੀਦਾ, ਚਾਹੇ ਉਹ ਗਰੀਬ ਮਿਸਤਰੀ ਸਿੰਘਾਂ ਦੀ ਦਿਹਾੜੀ ਨੂੰ ਲੈ ਕੇ ਹੋਵੇ, ਚਾਹੇ ਮਜ਼ਦੂਰਾਂ ਦੀ ਦਿਹਾੜੀ ਨੂੰ ਲੈ ਕੇ ਹੋਵੇ, ਚਾਹੇ ਝੋਨੇ ਦੀ ਲਵਾਈ ਹੋਵੇ ਤੇ ਚਾਹੇ ਕਣਕ ਦੀ ਆਪਣਾ ਕਣਕ ਦੀ ਖੇਤੀ ਵੱਢਣ ਦੀ ਲੇਬਰ ਦੀ ਗੱਲ ਕੀਤੀ ਜਾਵੇ, ਚਾਹੇ ਮਜ਼ਦੂਰ ਦੀ ਲੇਬਰ ਦੀ ਗੱਲ ਕੀਤੀ ਜਾਵੇ, ਹਰ ਇੱਕ ਵਰਗ ਦੇ 85% ਲੋਕਾਂ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ। ਸੋ ਆਪ ਸਭ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਆ ਕਿ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਮੋਗੇ ਜ਼ਿਲ੍ਹੇ ਦੇ ਵਿੱਚ ਸਾਡੇ ਵੱਲੋਂ, ਯਾਨੀ ਕਿ ਦਾ sukhdev singh ਲੁਹਾਰਾ ਵੱਲੋਂ ਤੇ ਸਾਡੇ ਸਮੂਹ ਲੀਡਰ ਸਾਹਿਬਾਨਾਂ ਵੱਲੋਂ ਮੋਟਰਸਾਈਕਲ ਤੇ ਰੋਡ ਮਾਰਚ 8 ਤੋਂ 10 ਪਿੰਡਾਂ ਦਾ ਕੱਢਿਆ ਜਾਵੇਗਾ। ਲੋਕਾਂ ਨੂੰ ਜਾਗਰਤ ਕੀਤਾ ਜਾਵੇਗਾ ਕਿ ਭਾਈ ਵਹੀਰਾ ਘੱਤਕੇ ਮਲੋਚ ਸਾਹਿਬ ਹੁਣਾਂ ਦਾ ਸਹਿਯੋਗ ਦੇਣ ਵਾਸਤੇ ਨਾਭੇ ਪਟਿਆਲੇ ਦੀ ਧਰਤੀ ਤੇ ਪਹੁੰਚੋ। ਉੱਥੋਂ ਦਾ ਚੱਲਿਆ ਕਾਫਲਾ ਇੱਕ ਦਿਨ ਪੂਰੇ ਪੰਜਾਬ ਦੇ ਵਿੱਚ ਘੁੰਮੇਗਾ। ਤੇ ਦੂਜੀ ਗੱਲ ਆ ਕਿ ਜਿਹੜੇ ਮੌਸਮੀ ਬਰਸਾਤੀ ਡੱਡੂ ਆ, ਉਹਨਾਂ ਨੇ ਤਾਂ ਇਲੈਕਸ਼ਨਾਂ ਦੇ ਸਮੇਂ ਨਿਕਲਣਾ ਹੁੰਦਾ। ਜਿਹੜੇ ਹੁਣ ਵੀ ਜ਼ਿਮਨੀ ਚੋਣਾਂ ਦੇ ਹੋ ਰਹੀਆਂ ਇਲੈਕਸ਼ਨ ਹੋਣੇ ਆ, ਉਹਦੇ ਵਿੱਚ ਵੀ ਉਹਨਾਂ ਨੂੰ ਇਹ ਜਾਣਕਾਰੀ ਉਹਨਾਂ ਦੇ ਕੰਨਾਂ ਤੱਕ ਪਹੁੰਚ ਜਾਣੀ ਚਾਹੀਦੀ ਆ ਕਿ ਜੇ ਸਰਕਾਰਾਂ ਅਸੀਂ ਬਣਾ ਸਕਦੇ ਹਾਂ ਤੇ ਸਰਕਾਰਾਂ ਨੂੰ ਅਸੀਂ ਬਦਲ ਵੀ ਸਕਦੇ ਹਾਂ। ਇਹ 85% ਲੋਕਾਂ ਦੇ ਵਿੱਚ ਇੰਨੀ।